ਸੰਗਤਾਂ ਇੱਥੇ ਬੈਠੀਆਂ ਲੰਗਰ ਛਕ ਰਹੀਆਂ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਲੰਗਰ ਲੈ ਕੇ ਇੱਥੇ ਪਹੁੰਚੇ ਜੀ। ਬਾਬਾ ਜੀ, ਇਹ ਕਿਹੜਾ ਗੁਰਦੁਆਰਾ ਭਲਾ ਦੱਸਿਓ? ਇਹ ਸਾਡੇ ਬਾਬਾ ਜੀ ਦੀ ਡਿਊਟੀ ਪੱਕੀ ਆ ਜੀ।
ਇਹ ਗੁਰਦੁਆਰਾ ਇਬਰਾਹਿਮਪੁਰ ਤੋਂ ਆ। ਇਹ ਜਿੰਨੇ ਵੀ ਸੰਗਤ ਜਿਹੜੀ ਆ ਅਬਦੁੱਲਾਪੁਰ ਤੋਂ ਆਏ ਆ, ਇਹ ਸਾਰੇ ਇੱਥੇ ਇਕੱਠੇ ਹੋਏ ਆ, ਜਿਹਦੇ ਵਿੱਚ ਸੰਸਥਾਵਾਂ ਵੱਖ-ਵੱਖ, ਜਿਸ ਤਰ੍ਹਾਂ ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ, ਤੁਸੀਂ ਲੰਗਰ ਲੈ ਕੇ ਆਏ ਆ, ਸਾਨੂੰ ਸਰਕਾਰੀ ਹਸਪੀਟਲ ਟਾਂਡੇ ਵੱਲੋਂ ਡਾਕਟਰ ਸਾਹਿਬ ਨੇ ਭੇਜਿਆ ਆ ਦਵਾਈਆਂ ਦੇਣ, ਤੇ ਚੱਲ ਰਿਹਾ ਲੰਗਰ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ।
ਹੈ ਅਬਦੁੱਲਾ। ਸਵੇਰੇ ਇਹ ਲੈ ਕੇ ਆਉਣਗੇ ਬਾਬੇ ਨੇ, ਸਵੇਰੇ ਅਸੀਂ ਲੈ ਆਈਏ।
ਇਹ ਬਾਬਿਆਂ ਦੇ ਨਾਲ
ਕਾਰ ਪਵਾ ਲਾ ਉੱਥੇ, ਕਾਰ ਡੂਮੇ ਪਵਾ ਲਾ, ਕਾਰ ਡੂਮੇ ਪਵਾ ਡੂਮੇ।
ਮੰਨੇ ਤਾਂ ਹੈਗੇ ਤੇ ਐ ਨੂੰ ਮਾਰ ਲੈਣੀ ਤੇ
ਆ ਜਾਣਾ ਜੇ ਰਹਿਣਾ ਆ। ਇਹ ਵੀਰ ਸਾਡਾ ਸੋਨਾ ਭਾਜੀ ਮੂਨਕਾ ਤੋਂ ਹੀ, ਇਹਨਾਂ ਦੀ ਡਿਊਟੀ ਲੱਗੀ ਇੱਥੇ।
ਧੰਨਵਾਦ। ਇਹ ਮੇਰੇ ਨਾਲ ਖਾਸ ਸਾਡਾ CHO community health ਅਫਸਰ, ਸਾਡੇ ਮੂਨਕਾ ਦਾ ਲਾਈਵ ਚੱਲਦੀ ਪਈ ਆ, ਜਿਹਦੇ ਵਿੱਚ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਵੀ ਆਏ ਆ ਮੈਡੀਸਨ ਦੇਣ, ਕਿਉਂਕਿ ਕਿਸੇ ਬੰਦੇ ਨੂੰ ਪਤਾ ਲੱਗਦਾ ਉਦੋਂ ਜਦੋਂ ਉਧਰੋਂ ਤਕਲੀਫ ਹੋਵੇ ਤੇ ਮਤਲਬ ਉਧਰੋਂ ਬੰਦੇ ਨੂੰ ਕਿਸੇ ਨੂੰ ਲੂਜ ਮੋਸ਼ਨ ਹੋਵੇ ਜਾਂ ਸਿਰ ਦਰਦ ਹੋਵੇ, ਕਿਉਂਕਿ ਇਹਨਾਂ ਲੋਕਾਂ ਦੇ ਕੋਲ ਇਸ ਵੇਲੇ ਨਾ ਸਿਰ ਤੇ ਛੱਤ ਆ, ਕਿਉਂਕਿ ਬੇਘਰੇ ਹੋਏ ਆ ਲੋਕ।
ਬਹੁਤ ਬਹੁਤ ਧੰਨਵਾਦ ਹੈ ਗੌਰਮੈਂਟ ਦਾ। ਅੱਛਾ ਅੱਛਾ,
ਜਿਹੜਾ ਬੰਦਾ ਬੇਘਰਿਆ ਹੋਇਆ, ਮੈਂ ਪਿੱਛੇ ਵੀ ਜਾ ਕੇ ਆਇਆ ਆ ਉੱਧਰ ਗੁੱਜਰਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਓਡੋਮਸ ਵਗੈਰਾ ਦੇ ਕੇ ਆਏ ਆ ਤੇ ਪਾਣੀ ਦੀਆਂ ਪੇਟੀਆਂ ਵੀ ਦੇ ਕੇ ਆਏ ਆ, ਮੈਡੀਸਨ ਵੀ ਸਾਰੀ ਦੇ ਕੇ ਆਏ ਆ, ਤੇ ਤਾਂ ਕਿ ਲੋਕ ਜਿਹੜੇ ਆ ਬਚ ਸਕਣ ਡੇਂਗੂ ਮਲੇਰੀਆ ਜਿਹੜੀ ਬਿਮਾਰੀ ਚੱਲ।
ਧੂਪ ਬੱਤੀ ਵੀ ਦੇ ਕੇ ਆਏ ਆ, ਮੈਡੀਸਨ ਵੀ ਦੇ ਕੇ ਆਏ ਆ, ਕਿਉਂਕਿ ਹੜ੍ਹ ਦਾ ਪਾਣੀ ਜਿਹੜਾ ਹੈ ਉਹ ਗੰਦਾ ਪਾਣੀ ਆਉਣ ਦੇ ਨਾਲ ਬੱਚਿਆਂ ਨੂੰ ਦਸਤ ਹੋਣਾ, ਬਿਮਾਰੀਆਂ ਹੋਣਾ ਜਾਂ ਹੋਰ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਹੜ੍ਹ ਦੇ ਪਾਣੀ ਆਉਣ ਦੇ ਨਾਲ ਹੋਣ ਦਾ ਖਤਰਾ ਰਹਿੰਦਾ ਹੈ। ਇਸ ਕਰਕੇ ਸਾਡੀ Punjab ਸਰਕਾਰ ਦੇ ਦੁਆਰਾ ਸਾਡੇ SMO doctor Karan Kumar Saini ji ਦੁਆਰਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਟੀਮਾਂ ਦਾ ਗਠਨ ਕੀਤਾ ਗਿਆ ਹੈ ਸੀ, ਜਿਨ੍ਹਾਂ ਦੇ ਵਿੱਚ ਤਿੰਨ ਟੀਮਾਂ ਦੇ ਵਿੱਚੋਂ ਸ਼ਾਮ ਨੂੰ ਇੱਕ ਟੀਮ ਤਾਂ ਸਵੇਰ ਨੂੰ ਤਿੰਨ ਟੀਮਾਂ ਦਾ ਗਠਨ ਹੈ, ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਘੁੰਮ ਕੇ ਉਹਨਾਂ ਦੇ ਲੋਕਾਂ ਦਾ ਜੋ ਵੀ ਹੜ੍ਹਾਂ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਿਮਾਰੀ ਹੁੰਦੀ ਹੈ, ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਵੀ, ਬਹੁਤ ਸਤਿਕਾਰਯੋਗ ਬਾਬਾ ਜੀ, ਇਹ ਹਰ ਵਾਰੀ ਲੰਗਰ ਬਹੁਤ ਵਧੀਆ ਲਾਉਂਦੇ ਆ। ਵਾਹਿਗੁਰੂ ਕਿਰਪਾ ਕਰੇ ਸਾਰੇ ਵੀਰਾਂ ਬਜ਼ੁਰਗਾਂ ਜਿੰਨੀਆਂ ਵੀ ਸੰਸਥਾ ਲੰਗਰ ਲਾਉਂਦੀਆਂ ਜੀ।
Punjab.
ਹਾਂਜੀ,
ਸਾਡੇ MLA ਰਾਜਾ ਸਰ, ਜਿਨ੍ਹਾਂ ਦੇ ਦੁਆਰਾ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਜਿਨ੍ਹਾਂ ਦੇ ਦੁਆਰਾ ਕਹਿ ਕੇ ਸਾਡੇ ਸੀਨੀਅਰ ਮੈਡੀਕਲ ਅਫਸਰ SMO doctor Karan Kumar Saini ji ਦੁਆਰਾ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਦੇ ਕਰਕੇ ਇੱਥੇ ਟੀਮ ਪਹੁੰਚੀ ਹੈ ਤਾਂ ਲੋਕਾਂ ਨੂੰ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ।
ਬਹੁਤ ਧੰਨਵਾਦ ਹੈ ਮੇਰੇ ਵੀਰ ਰੋਡੀ ਭਾਜੀ ਦਾ, ਕਾਕੇ ਦਾ, ਸਾਬੀ ਭਾਜੀ ਆਏ ਸਾਡੇ ਆਪਣਾ ਖੇਤੀਬਾੜੀ ਦਾ ਕੰਮ ਸਾਰਾ ਛੱਡ ਕੇ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਜਿੰਨੇ ਵੀ ਵੀਰ ਆਏ ਆ, ਸਾਰਿਆਂ ਦਾ ਧੰਨਵਾਦ। ਸਾਨੂੰ ਕਿਸੇ ਤਰ੍ਹਾਂ ਦੀ ਵੀ, ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਕਿਸੇ ਚੀਜ਼ ਦੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਤੁਹਾਡੇ ਹਾਜ਼ਰ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਥੇਦਾਰ ਸਾਹਿਬ।
ਤੇ ਜੇ ਬਾਬਾ ਜੀ ਦੇ ਲੰਗਰ ਅੱਵਲ ਦਾ ਪ੍ਰਸ਼ਾਦੇ ਲੈਣਾ ਨਾ ਤਾਂ ਦੱਸ ਦਿਓ ਸਵੇਰੇ ਅਸੀਂ
ਠੀਕ ਹੈ ਜੀ, ਮੈਂ ਤੁਹਾਨੂੰ ਕਹਿੰਦਾ ਵੀ ਉਧਰ ਟਾਹਲੀ ਵੱਲ ਆ, ਉਧਰ ਹਾਂਜੀ।
ਜਾਣ ਮੈਂ ਕਰ ਬਾਬਾ ਜੀ ਕਿੱਧਰ ਚੱਲੇ?
ਹਾਂਜੀ, ਰੜੇ ਤੋਂ ਟਾਹਲੀ ਆ।
ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ, ਜੋ ਮੇਰੇ ਵੀਰਾਂ ਨੇ ਐਂਬੂਲੈਂਸ ਲੈ ਕੇ ਦਿੱਤੀ ਹੈ। ਅੱਜ ਸੇਵਾ ਚੱਲ ਰਹੀ ਹੈ ਲੰਗਰ ਦੀ। ਪਹਿਲਾਂ ਵੀਰ ਮਨਜੋਤ ਸਿੰਘ ਤਲਵੰਡੀ ਨੇ ਸਾਡੀ ਡਿਊਟੀ ਲਾਈ ਸੀ ਅੱਜ। ਬਹੁਤ ਹੀ ਸਤਿਕਾਰਯੋਗ ਮਨਜੋਤ ਸਿੰਘ ਤਲਵੰਡੀ, ਜੋ ਬੇੜੀਆਂ ਲੈ ਕੇ ਸਵੇਰ ਦਾ ਸਾਰਾ ਪੁੰਨਸ਼ਾਨ ਕਰ ਰਹੇ ਤੇ ਕਿਤੇ ਉਹ ਬੰਨ ਖੁਰਦਾ ਤਾਂ ਨਹੀਂ, ਜਾਂ ਜਿਹੜੇ ਬੰਦੇ ਵਿੱਚ ਫਸੇ ਸੀ ਉਹਨਾਂ ਨੂੰ ਬਾਹਰ ਕੱਢ ਕੇ ਲਿਆਏ। ਅਸੀਂ ਵੀਰ ਮਨਜੋਤ ਸਿੰਘ ਤਲਵੰਡੀ ਤੇ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਨੂੰ ਵੀ ਸੇਵਾ ਦਿੱਤੀ ਆ। ਹੁਣ ਸਾਡੀ ਇੱਧਰ ਡਿਊਟੀ ਲਾਈ ਸੀ, ਇੱਥੇ ਸੰਗਤਾਂ ਅਬਦੁੱਲਾਪੁਰ ਤੋਂ ਸਾਰੀਆਂ ਇੱਥੇ ਆਈਆਂ, ਅਸੀਂ ਇੱਥੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਸੀ ਜੀ। ਦਾਸ ਦਵਿੰਦਰ ਸਿੰਘ ਮੂਨਕਾ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ। ਚਲੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।